ਸਾਨੂੰ ਜੀ 21 ਸਾਲ ਹੋ ਗਏ ਨਾ ਲਗਾਤਾਰ ਲੰਗਰ ਲਗਾਉਂਦੇ ਹੋਏ। 2 ਸਾਲ ਤੋਂ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਇਆ ਕਰਦੀ ਹੈ। 2 ਸਾਲ ਤੋਂ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਕਿਉਂਕਿ ਨੈਸ਼ਨਲ ਹਾਈਵੇ ਦੇ ਉੱਤੇ ਜਿੱਥੇ ਬਾਥਰੂਮ ਲੈਟਰਿੰਗਾਂ ਜਿਹੜੀਆਂ ਗੌਰਮੈਂਟ ਵੱਲੋਂ ਅਲਾਟ ਕੀਤੀਆਂ ਗਈਆਂ ਸੀ, ਉਹ NHP ਨੇ ਜਾਣੀ ਕਿ ਉਹ ਬੰਦ ਕਰ ਦਿੱਤੀਆਂ। ਐ ਨਹੀਂ ਵੀ ਅਮਰਨਾਥ ਯਾਤਰਾ ਵੇਲੇ ਉਹ ਜਾਣੀ ਕਿ ਯੂਜ਼ ਹੁੰਦੀਆਂ ਸੀ, ਉਹ ਆਮ ਪਬਲਿਕ ਵੈਸ਼ਨੋ ਦੇਵੀ ਜਾਂਦੀ ਸੀ, ਕੋਈ ਜਾਂਦਾ ਸੀ, ਆਂਦਾ ਸੀ ਤੇ ਲੋਕੀ ਉੱਥੇ ਵਿਸ਼ਰਾਮ ਕਰਦੇ ਸੀ, ਫਰੈਸ਼ ਹੁੰਦੇ ਸੀ। ਅੱਜ ਅਸੀਂ DC ਸਾਹਿਬ ਨੂੰ ਮਿਲੇ ਆ। ਅਸੀਂ ਆਪਣਾ ਇਹ ਰੱਖਿਆ ਵੀ ਅਸੀਂ ਹੁਣ 2 ਸਾਲ ਤੋਂ ਲੰਗਰ ਆਪਣੇ ਆਫਿਸ ਤਿਆਰ ਕਰ ਰਹੇ ਹਾਂ ਔਰ ਅਸੀਂ ਵਰਤਾ ਰਹੇ ਹਾਂ ਚੱਕੀ ਬੈਂਕ ਸਵਰਾਜ ਐਕਸਪ੍ਰੈਸ ਦੇ ਵਿੱਚ ਔਰ ਸ਼ਹਿਰ ਵਾਲੇ ਸਟੇਸ਼ਨ ਅਹਿਮਦਾਬਾਦ ਐਕਸਪ੍ਰੈਸ ਵਿੱਚ। ਔਰ ਲੋਕੀ ਜਿਹੜੇ ਸਾਡੇ ਨਾਲ ਜੁੜੇ ਦੇ ਨੇ, ਉਹ ਸਾਨੂੰ ਪਹਿਲੇ ਹੀ ਹਫ਼ਤਾ ਭਰ ਫੋਨ ਕਰ ਦਿੰਦੇ ਨੇ, ਸਾਡੀਆਂ ਇੰਨੀਆਂ ਗੱਡੀਆਂ ਆ ਰਹੀਆਂ ਜੀ, ਅਸੀਂ ਟ੍ਰੇਨ 'ਚ ਆ ਰਹੇ ਹਾਂ ਜੀ, ਅਸੀਂ ਕਾਰਾਂ 'ਚ ਆ ਰਹੇ ਹਾਂ। ਜਿਸ ਤਰ੍ਹਾਂ ਹੁਣ 3 ਤਰੀਕ ਨੂੰ ਯੂਪੀ ਤੋਂ, ਕਾਨਪੁਰ ਤੋਂ ਆ ਰਹੀਆਂ ਪੰਜ ਕਾਰਾਂ, ਚੰਡੀਗੜ੍ਹ ਤੋਂ ਤਿੰਨ ਬੱਸਾਂ ਆ ਰਹੀਆਂ 4 ਤਰੀਕ ਨੂੰ, 3 ਤਰੀਕ ਨੂੰ ਲੁਧਿਆਣੇ ਤੋਂ ਪੰਜ ਬੱਸਾਂ ਆ ਰਹੀਆਂ 4 ਤਰੀਕ ਨੂੰ, ਕਿਉਂਕਿ ਸਾਡਾ ਨੈਟਵਰਕ ਜਿਹੜਾ ਨਾ ਮੋਬਾਈਲ ਦੇ ਥਰੂ ਸਾਰਿਆਂ ਨਾਲ ਅਟੈਚ ਹੈ। ਤੇ ਸਾਡੀ DC ਸਾਹਿਬ ਅੱਗੇ ਬੇਨਤੀ ਹੈ ਵੀ ਸਾਨੂੰ ਜਗ੍ਹਾ ਜਲਦੀ ਤੋਂ ਜਲਦੀ ਅਲਾਟ ਕਰਾਉਣ ਤੇ ਅਸੀਂ ਹਾਈਵੇ ਦੇ ਉੱਤੇ ਜਾ ਕੇ ਲੰਗਰ ਲਾਈਏ ਔਰ ਪਬਲਿਕ ਦੀ ਸੇਵਾ ਕਰੀਏ। ਤੇ ਅੱਜ ਸਾਡੇ ਵਿੱਚ ਸਾਡੇ ਭਰਾ ਪਵਨ ਮਹਾਜਨ ਜੀ ਰਿਸ਼ੂ ਔਰ ਮਦਨ ਛਾਬੜਾ ਜੀ ਆਏ ਨਾ, ਅਸੀਂ ਇਹਨਾਂ ਦਾ ਤਹਿ ਦਿਲੋਂ ਸਵਾਗਤ ਕਰ ਰਹੇ ਹਾਂ। ਇਹਨਾਂ ਨੇ ਆ ਕੇ ਜੋਤ ਜਗਾ ਕੇ ਭੋਲੇ ਬਾਬਾ ਦਾ ਲੰਗਰ ਦੀ ਜਿਹੜੀ ਹੈ ਸ਼ੁਰੂਆਤ ਕਰਾਈ ਹੈ। ਹਰ ਹਰ ਮਹਾਦੇਵ।